ਜਿਹੜੀ ਇਹ ਲੈਬ ਪਹਿਲਾਂ ਚੱਲਦੀ ਸੀਗੀ, ਉਹ ਉੱਥੇ ਮੈਕਰੋ ਨਿਊਟਰੀਐਂਟ ਟੈਸਟ ਕਰਦੇ ਸੀ ਆਪਾਂ। Macro nutrient means nitrogen, phosphorus ਅਤੇ ਪੋਟਾਸ਼। ਅਤੇ ਹੁਣ ਆਪਾਂ ਇੱਥੇ ਮਾਈਕਰੋ ਨਿਊਟਰੀਐਂਟ ਲੈਬ ਵੀ ਇਸਟੈਬਲਿਸ਼ ਕੀਤੀ ਆ, ਜਿਹਦੇ ਵਾਸਤੇ I C P O E S, ਇਹ ਸਪੈਕਟਰੋਫੋਟੋਮੀਟਰ ਹੈ ਇੱਕ ਜਿਹਦਾ ਨਾਮ I C P O E S ਹੈ, ਉਹ ਆਪਾਂ ਲਗਾਇਆ। ਇਹ ਜਿਹੜਾ ਸਾਰਾ ਮੀਟਰ ਸਾਰਾ ਸੈਟਅਪ ਹੋਇਆ, ਸਾਰੀ ਲੈਬ ਬਣੀ ਆ, ਸਵਾ ਕਰੋੜ ਰੁਪਏ ਦੇ ਨਾਲ ਬਣੀ ਆ, ਜਿਹੜੀ ਕਿ ਆਪਾਂ ਨੂੰ ਨੀਤੀ ਆਯੋਗ ਤੋਂ ਪੈਸੇ ਮਿਲੇ ਸੀਗੇ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ, ਡੀ ਸੀ ਸਾਹਿਬ ਦੇ ਉਹਦੇ ਅਗਵਾਈ ਥੱਲੇ। ਅਤੇ ਆਪਾਂ ਇਹ ਜਿਹੜੀ ਲੈਬ ਹੈਗੀ ਆ, ਇੱਧਰ ਆ ਸਾਰੇ ਜਿਹੜੀ ਮਸ਼ੀਨਾਂ ਪਈਆਂ ਨੇ, ਇਹ ਇਹੀ ਰਿਲੇਟਡ ਮਸ਼ੀਨਾਂ ਨੇ। ਜਿਹੜੀ ਆਹ ਵਾਲੀ ਮਸ਼ੀਨ ਵੀ ਪਈ ਆ, ਇਹਦੀ ਵੀ ਬਹੁਤ ਵੈਲਿਊ ਆ, ਕਿਉਂਕਿ ਅਸੀਂ ਡਬਲ ਡਿਸਟੀਲੇਸ਼ਨ ਪਾਣੀ ਕਰਨ ਵਾਸਤੇ ਮਸ਼ੀਨ ਅਲੱਗ ਲਵਾਈ ਆ, ਜਿਹੜੀ ਕਿ ਬਹੁਤ ਮੋਡਰਨ ਹੈ। ਇਹ ਇਹਦੀ ਵੀ ਕਾਫੀ ਵੈਲਿਊ ਹੈ, ਕਿਉਂਕਿ ਜੇ ਸਾਡਾ ਜਿਹੜਾ ਪਾਣੀ ਆ, ਜੇ ਇਹ ਸੈਂਪਲਾਂ ਦੇ ਵਿੱਚ ਸਹੀ ਪਊਗਾ, ਜਿਹਦੇ ਵਿੱਚ ਕੋਈ ਵੀ ਵਾਧੂ ਘਾਟੂ ਆਇਨ ਜਾਂ ਕੰਟੈਮੀਨੇਸ਼ਨ ਨਹੀਂ ਹੋਊਗੀ, ਤਾਂ ਹੀ ਰਿਜ਼ਲਟ ਸਾਡੇ ਜਿਹੜੇ ਹੈਗੇ ਉਹ ਠੀਕ ਆਉਣਗੇ। ਸੋ ਇਸ ਕਰਕੇ ਸਾਰੀ ਜਿਹੜੀ ਲੈਬੋਰਟਰੀ ਹੈ, ਬੜੀ ਡਿਜੀਟਾਈਜ਼ਡ ਮਾਡਰਨ ਲੈਬੋਰਟਰੀ ਆ, ਅਤੇ ਮੈਨੂੰ ਪੂਰੀ ਉਮੀਦ ਹੈਗੀ ਆ ਕਿ ਜਿਹੜੇ ਸਾਡੇ ਕਿਸਾਨ ਭਰਾ ਨੇ, ਉਹ ਬਹੁਤ ਫਾਇਦਾ ਲੈਣਗੇ ਇਸ ਲੈਬ ਦਾ।
ਕੀ ਕੀ ਇੱਥੇ ਟੈਸਟਿੰਗ ਕੀ ਕੀ ਕੀਤੀ ਜਾਏਗੀ ਜੀ?
ਸਰ, ਇਹਦੇ ਵਿੱਚ ਨਾਈਟ੍ਰੋਜਨ, ਫੋਸਫੋਰਸ, ਪੋਟਾਸ਼ ਤਾਂ ਹੈ ਹੀ ਹੈ, ਪੀ ਐਚ ਅਤੇ ਈ ਸੀ ਵੀ ਟੈਸਟ ਕਰਦੇ ਹਾਂ, ਅਤੇ ਨਾਲ ਅਸੀਂ ਇਹਦੇ ਵਿੱਚ ਆਇਰਨ, ਕਾਪਰ, ਮੈਗਨੀਜ਼ ਵੀ ਟੈਸਟ ਕਰਾਂਗੇ।
ਨਹੀਂ, ਕਿਸਾਨਾਂ ਨੂੰ ਥੋੜ੍ਹੀ ਮਿੱਟੀ ਲਿਆਉਣੀ ਪਏਗੀ ਜਾਂ ਉਹ ਤੁਸੀਂ ਇੱਕ ਮੈਸੇਜ ਦਿਓ ਕਿਸਾਨਾਂ ਨੂੰ ਕਿੱਦਾਂ?
ਹਾਂਜੀ ਹਾਂਜੀ। ਹਾਂਜੀ ਸਰ, ਉਹਦੇ ਵਿੱਚ ਹੈਗਾ ਕਿ ਸਾਨੂੰ ਘੱਟੋ ਘੱਟ ਇੱਕ ਪਾਈਆ, ਯਾਨੀ ਕਿ ਢਾਈ ਸੌ ਗ੍ਰਾਮ ਮਿੱਟੀ ਜ਼ਰੂਰ ਚਾਹੀਦੀ ਹੋਊਗੀ। ਉਹਦੇ 'ਚ ਕੀ ਹੁੰਦਾ ਹੈਗਾ ਕਿ ਤੁਸੀਂ ਜਦੋਂ ਆਪਣੇ ਖੇਤ 'ਚੋਂ ਸੈਂਪਲ ਲੈਂਦੇ ਹੋ, ਤਾਂ ਉੱਪਰੋਂ ਲੈ ਕੇ ਥੱਲੇ ਤੱਕ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਹਲਦੀ ਬਾਹ ਤੱਕ, ਉੱਥੇ ਤੱਕ ਆਪਾਂ ਸੈਂਪਲ ਲੈਣਾ, ਉੱਪਰੋਂ ਲੈ ਕੇ ਹੇਠਾਂ ਤੱਕ ਛੇ ਇੰਚ ਦਾ ਸੈਂਪਲ ਲੈਣਾ ਹੁੰਦਾ। ਅਤੇ ਉਹ ਸੈਂਪਲ ਤੁਸੀਂ ਥਾਂ ਥਾਂ ਤੋਂ, ਜਿਵੇਂ ਤੁਹਾਡੀ ਇੱਕ ਜ਼ਮੀਨ ਇੱਕ ਥਾਂ ਦੀ ਚਾਰ ਕਿੱਲੇ ਇਕੱਠੀ ਹੈ, ਇੱਕੋ ਜਿਹੇ ਆ ਚਾਰ ਕਿੱਲੇ, ਤਾਂ ਤੁਸੀਂ ਇੱਦਾਂ ਨਹੀਂ ਕਰਨਾ ਕਿ ਚਾਰ ਖੂੰਜਿਆਂ 'ਚੋਂ ਲੈ ਲਈ, ਰੈਂਡਮਲੀ ਕਿਤੋਂ ਵੀ ਲੈ ਲੈਣੀ ਹੈ ਉਹ ਸਾਰਾ ਸੈਂਪਲ। ਉਸ ਤੋਂ ਬਾਅਦ ਇਕੱਠਾ ਕਰਕੇ ਸਾਰਾ ਸੈਂਪਲ ਤੁਸੀਂ ਸਾਨੂੰ ਉਹਦੇ ਵਿੱਚੋਂ ਇੱਕ ਪਾਈਆ ਜਾਂ ਅੱਧਾ ਕਿੱਲੋ ਤੱਕ ਸੈਂਪਲ ਦੇ ਜਾਣਾ, ਉਹਦੇ ਵਿੱਚ ਆਪਣਾ ਨਾਮ ਲਿਖ ਜਾਣਾ। ਮੁੜ ਕੇ ਅਸੀਂ ਤਾਂ ਟੈਗ ਇੱਥੇ ਲਾ ਹੀ ਲੈਂਦੇ ਹਾਂ। ਇੱਥੇ ਤੁਸੀਂ ਜਦ ਸਾਡੇ ਕੋਲ ਜਮ੍ਹਾਂ ਕਰਵਾ ਕੇ ਜਾਓਗੇ, ਤਾਂ ਅਸੀਂ ਉਹਦੇ ਵਿੱਚ ਤੁਹਾਨੂੰ ਇਹ ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼, ਤੇ ਨਾਲ ਅਸੀਂ ਉਹਦੇ ਵਿੱਚ ਇਹ ਟੈਸਟ ਕਰਕੇ ਨਾਲ ਤੁਹਾਨੂੰ ਰੈਕਮੈਂਡੇਸ਼ਨ ਵੀ ਦੇਵਾਂਗੇ ਕਿ ਤੁਹਾਡੇ ਇਸ ਫੀਲਡ ਨੂੰ ਕਿਹੜੇ ਤੱਤ ਦੀ ਕਿੰਨੀ ਲੋੜ ਹੈ, ਕਿੰਨੇ ਕਿੰਨਾ ਤੁਹਾਨੂੰ ਯੂਰੀਆ ਚਾਹੀਦਾ, ਕਿੰਨਾ ਤੁਹਾਨੂੰ ਡੀ ਏ ਪੀ ਚਾਹੀਦਾ। ਇਨ ਕੇਸ ਤੁਹਾਡੇ ਜ਼ਮੀਨ ਦੇ ਵਿੱਚ ਕੋਈ ਕਾਲਾ ਕਲਰ ਜਾਂ ਚਿੱਟਾ ਕਲਰ ਆ ਜਾਂਦਾ, ਜਿਵੇਂ ਕਾਲਾ ਕਲਰ ਸਪੋਜ਼ ਕਰੋ ਪੀ ਐਚ ਹਾਈ ਆ ਗਈ ਆ, ਤਾਂ ਅਸੀਂ ਉਹਦੇ ਵਾਸਤੇ ਜਿਪਸਮ ਦੀ ਰੈਕਮੈਂਡੇਸ਼ਨ ਵੀ ਕਰਾਂਗੇ। ਜੇ ਚਿੱਟਾ ਕਲਰ ਆ ਗਿਆ, ਜਿਵੇਂ ਕਿ ਈ ਸੀ ਜ਼ਿਆਦਾ ਆ ਗਈ ਆ, ਤਾਂ ਉਹਦੇ ਵਾਸਤੇ ਇਹ ਵੀ ਦੱਸਾਂਗੇ ਕਿ ਕਿੰਨੀ ਹਰੀ ਖਾਦ ਬੀਜਣ ਦੀ ਲੋੜ ਹੈਗੀ ਆ।
ਅੱਜ ਮਾਨਯੋਗ ਐਗਰੀਕਲਚਰ ਮਿਨਿਸਟਰ ਜੀ ਆਏ ਨੇ, ਉਹਨਾਂ ਨੇ ਪਲਾਂਟ ਕਲੀਨਿਕ ਦਾ ਉਦਘਾਟਨ ਕੀਤਾ, ਜਿਹਦੇ ਵਿੱਚ ਮਾਈਕਰੋ ਨਿਊਟ੍ਰੀਐਂਟਸ ਦੀ ਜੋ ਸੋਇਲ ਦੇ ਵਿੱਚ ਪ੍ਰੈਜ਼ੈਂਸ ਆ, ਉਹਦੇ ਬਾਰੇ ਕੋਈ ਫੈਸਿਲਿਟੀ ਨਹੀਂ ਸੀਗੀ। ਹੁਣ ਜਿਹੜਾ ਹੈਗਾ ਸੱਤਰ ਵੱਖ-ਵੱਖ ਇੰਡੀਕੇਟਰ ਹੋਣਗੇ, ਜਿਹਦੇ ਵਿੱਚ ਆਪਾਂ ਪਲਾਂਟ ਦੇ ਵਿੱਚ ਕੋਈ ਬਿਮਾਰੀ ਆ, ਸੋਇਲ ਦੇ ਵਿੱਚ ਕੋਈ ਕਿਸੇ ਚੀਜ਼ ਦੀ ਘਾਟ ਹੈ, ਉਹਦਾ ਸੋਇਲ ਟੈਸਟ ਦੇ ਨਾਲ ਪਤਾ ਕਰਾਂਗੇ। ਉਸ ਤੋਂ ਬਾਅਦ ਉਹਨਾਂ ਨੂੰ ਉਸ ਹਿਸਾਬ ਨਾਲ ਆਪਾਂ ਜਿਹੜਾ ਹੈਗਾ ਕਿ ਖਾਦ ਪੈਣੀ ਆ ਜਾਂ ਕੋਈ ਦਵਾਈ ਪੈਣੀ ਆ। ਜਿਵੇਂ ਯੂਰੀਆ ਦੀ ਨਾਰਮਲੀ ਚਾਰ ਚਾਰ ਬੋਰੀਆਂ ਸੁੱਟ ਦਿੰਦੇ ਨੇ, ਉਸ ਤਰ੍ਹਾਂ ਨਹੀਂ ਆ। ਹੁਣ ਉਹਨਾਂ ਨੂੰ ਪਤਾ ਹੋਏਗਾ ਕਿ ਕਿਹੜੀ ਖਾਦ ਕਿੰਨੀ ਪੈਣੀ ਆ, ਕਿਹੜੀ ਮਾਈਕਰੋ ਨਿਊਟ੍ਰੀਐਂਟ ਦੀ ਸਪਰੇਅ ਆ, ਕਿਹੜੀ ਪੈਸਟੀਸਾਈਡ ਦੀ ਸਪਰੇਅ ਆ। ਮਤਲਬ ਕਿ ਉਹਨਾਂ ਦਾ ਖਰਚਾ ਬਹੁਤ ਬਹੁਤ ਜ਼ਿਆਦਾ ਘੱਟ ਜਾਏਗਾ। ਉਸ ਤਰੀਕੇ ਨਾਲ ਅੱਗੇ ਜਿਹੜਾ ਹੈਗਾ ਜੈਂਡਰ ਇਕੁਐਲਿਟੀ ਵੱਲ ਅਸੀਂ ਅੱਜ ਉਹ ਵੀ ਪ੍ਰੋਗਰਾਮ ਕਰ ਰਹੇ ਹਾਂ। ਹੁਣ ਉਹਦੇ ਵਿੱਚ ਸਾਰਿਆਂ ਨੂੰ ਸਮਝਾਇਆ ਜਾ ਰਿਹਾ ਕਿ ਜੈਂਡਰ ਇਕੁਐਲਿਟੀ ਦੀ ਸਾਨੂੰ ਕਿਉਂ ਲੋੜ ਹੈ, ਕਿਹੜੇ ਤਰੀਕੇ ਨੇ ਜਿਹਦੇ ਨਾਲ ਆਪਾਂ ਇਹ ਕਰਨਾ। ਅਤੇ ਇੱਕ ਜਿਹੜੇ ਬਰਥ ਘਰ 'ਚ ਹੋ ਰਹੇ ਨੇ, ਉਹਨਾਂ ਨੂੰ ਅਸੀਂ ਕਰਨਾ ਕੋਸ਼ਿਸ਼ ਕਰ ਰਹੇ ਹਾਂ ਕਿ ਹੰਡਰਡ ਪਰਸੈਂਟ ਬਰਥ ਜਿਹੜੇ ਆ ਹੋਸਪਿਟਲ 'ਚ ਹੋਣ, ਨਿਗਰਾਨੀ 'ਚ ਹੋਣ, ਤਾਂ ਕਿ ਜਿਹੜੀਆਂ ਕਈ ਵਾਰ ਪ੍ਰੈਗਨੈਂਟ ਲੇਡੀਜ਼ ਦੀਆਂ ਡੈਥ ਹੋ ਜਾਂਦੀਆਂ ਨੇ, ਅਸੀਂ ਉਹਨਾਂ ਤੋਂ ਬਚਾਅ ਕਰੀਏ। ਅਤੇ ਐਂਟੀਨੇਟਲ ਕੇਅਰ ਦੇ ਵਿੱਚ ਵੀ ਅਸੀਂ ਪੰਜਾਬ ਦੇ ਵਿੱਚੋਂ ਨੰਬਰ ਇੱਕ 'ਤੇ ਹੋਈਏ ਕਿ ਜੋ ਮੈਡੀਸਨਸ, ਜੋ ਵਿਟਾਮਿਨਸ, ਜੋ ਵੀ ਪ੍ਰੈਗਨੈਂਟ ਲੇਡੀਜ਼ ਨੂੰ ਚਾਹੀਦਾ, ਉਹ ਸਾਰਾ ਉਹ ਵੀ ਦਿੱਤਾ ਜਾਵੇ।
ਬਹੁਤ ਖੁਸ਼ੀ ਦਾ ਸਮਾਂ ਹੈ ਅ, ਮੋਗੇ ਹਲਕੇ ਦੇ, ਮੋਗੇ ਇਲਾਕੇ ਦੇ ਲੋਕਾਂ ਨੂੰ ਕਿ ਜਿਹੜੀ ਸਾਡੀ ਇਹ ਨਵੀਂ ਲੈਬਾਰਟਰੀ ਹੈ, ਇਹਦੇ 'ਚ ਇੱਕ ਨਵੀਂ ਐਡਵਾਂਸ ਮਸ਼ੀਨ ਹੈ, ਜਿਹੜੀ ਸਵਾ ਕਰੋੜ ਰੁਪਈਏ 'ਚ ਤਕਰੀਬਨ ਇਹ ਲੈਬਾਰਟਰੀ ਤਿਆਰ ਹੋਣੀ ਹੈ, ਜਿਹਦੇ 'ਚ ਕਿਸਾਨ ਭਰਾਵਾਂ ਲਈ ਅੱਗੇ ਅਸੀਂ ਦੋ ਤਿੰਨ ਜਿਹੜੇ ਕੋਈ ਹੋਰ ਨਮੂਨਾ ਲੈ ਕੇ ਆਉਂਦੇ ਸੀ ਤਾਂ ਉਹਦਾ ਅ, ਜਿਹੜਾ ਰਿਜ਼ਲਟ ਦੇ ਸਕਦੇ ਸੀ, ਦੋ ਤਿੰਨ ਜਿਵੇਂ ਨਾਈਟ੍ਰੋਜਨ ਵਗੈਰਾ ਤੇ ਹੋਰ। ਮੇਰਾ ਖਿਆਲ ਇਹਨਾਂ ਨੇ ਕਿਹਾ ਵੀ ਸੱਤਰ ਜਿਹੜੇ ਛੋਟੇ ਵੱਡੇ ਤੱਤ ਜਿਹੜੇ ਅ, ਜ਼ਮੀਨ 'ਚ ਮਾੜੇ ਚੰਗੇ ਹੋਣਗੇ, ਉਹਦੇ ਬਾਰੇ ਇੱਕ ਘੰਟੇ ਵਿੱਚ ਤੀਹਾਂ ਨੂੰ ਜਿਹੜਾ ਉਹਦਾ ਰਿਜ਼ਲਟ ਦੇ ਦੇਗੀ, ਜਿਹਦੇ ਨਾਲ ਸਾਡੇ ਇਲਾਕੇ ਦੇ ਸਾਰੇ ਹੀ ਕਿਸਾਨਾਂ ਨੂੰ, ਔਰ ਦੂਰੇ ਦੂਰ ਨੇੜੇ ਤੋਂ ਵੀ ਆ ਸਕਦੇ ਆ, ਜੇ ਕੋਈ ਇਹੋ ਜਿਹੀ ਲੋੜ ਪੈ ਜੇ, ਉਹ ਆਪਣੀ ਮਿੱਟੀ ਟੈਸਟ ਕਰਾਉਣ ਲਈ ਆਉਣਗੇ, ਉਹਦੇ ਸਾਰਾ ਉਹਨਾਂ ਨੂੰ ਪਤਾ ਲੱਗ ਜੂ ਕਿ ਸਾ- ਅਸੀਂ ਕਈ ਵਾਰੀ ਨਾ ਆਪਣੀ ਮਰਜ਼ੀ ਨਾਲ ਸ਼ਾਇਦ ਇੱਕ ਭੁਲੇਖੇ 'ਚ ਵੀ ਜੇ ਆਹ ਖਾਦ ਪਾਉਂਦੇ ਰਵਾਂਗੇ ਤਾਂ ਇਹਦੇ ਨਾਲ ਜ਼ਿਆਦਾ ਸਾਡਾ ਝਾੜ ਉਤਪਾਦ ਵਧੂਗਾ। ਉਸ ਦੇ ਨਾਲ ਹੀ ਅਸੀਂ ਕਈ ਵਾਰੀ ਆਪਣੀ ਜ਼ਮੀਨ ਦਾ ਵੀ ਨੁਕਸਾਨ ਕਰਦੇ ਹਾਂ ਤੇ ਆਉਣ ਵਾਲੇ ਸਮੇਂ 'ਚ ਜਿਹੜੀ ਫਸਲ ਤੇ ਵੀ ਬਹੁਤ ਵੱਡਾ ਅਸਰ ਪੈ ਜਾਂਦਾ। ਉਹ ਲੋੜ ਅਨੁਸਾਰ ਜਿਹੜੀਆਂ ਲੋੜਾਂ ਹੋਣਗੀਆਂ, ਜੋ ਕੈਮੀਕਲ, ਜੋ ਫਰਟੀਲਾਈਜ਼ਰ, ਜੋ ਇਨਸੈਕਟੀਸਾਈਡ ਅੰਦਰ ਥੱਲੇ ਜਾਂਦੀਆਂ, ਉਹ ਤੋਂ ਬਚਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਤੋਂ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ। ਬਹੁਤ ਜਿਹੜਾ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ, ਸਾਨੂੰ ਪੰਜਾਬ ਦੇ ਕਿਸਾਨੀ ਦਾ ਬਹੁਤਾ ਫਿਕਰ ਹੈ ਕਿ ਇਸੇ ਨਾਲ ਹੀ ਸਾਡੇ ਜਿਹੜੀ ਸਟੇਟ ਕੋਲੇ ਜ਼ਿਆਦਾ ਜਿਹੜਾ ਕਾਰੋਬਾਰ ਹੈ ਖੇਤੀਬਾੜੀ ਦਾ ਹੈ, ਇਹਦੇ ਨਾਲ ਹੀ ਅਸੀਂ ਤਰੱਕੀ ਕਰ ਸਕਦੇ ਹਾਂ ਤੇ ਇਸੇ ਨਾਲ ਹੀ ਅਸੀਂ ਰੋਟੀ ਖਾਂਦੇ ਹਾਂ ਤੇ ਇਸੇ ਨਾਲ ਹੀ ਅਸੀਂ ਗੁਜ਼ਾਰਾ ਕਰਦੇ ਹਾਂ। ਇਹਨੂੰ ਇਹਦਾ ਖਾਸ ਧਿਆਨ ਕਰਕੇ ਇਹਦੇ ਵਿੱਚ ਜਿੰਨਾ ਵੀ ਸਾਥੋਂ ਸਾਥ ਦਿੱਤਾ ਜਾਵੇ, ਤਰੱਕੀ ਕਰੀਏ ਔਰ ਇਸ ਖੇਤੀ ਨੂੰ ਅਸੀਂ ਬਚਾ ਸਕੀਏ, ਉਹਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਹਦਾਇਤਾਂ ਤੇ ਸਾਰੇ ਲੱਗੇ ਹੋਏ ਆ। ਜਿਹੜਾ ਮੁੱਲ ਦੀ ਗੱਲ ਸੈਂਟਰ ਗੌਰਮੈਂਟ ਦੇ ਥੱਲੇ ਹੋਇਆ ਕਰਦੀ ਹੈ, ਐਮ ਐਸ ਪੀ ਜਿਹੜੀ ਫਿਕਸ ਵੀ ਕੀਤੀ ਜਾਂਦੀ ਹੈ, ਉਹ ਲਾਜ਼ਮੀ ਨਹੀਂ ਬਣਾਈ ਜਾਂਦੀ। ਉਹਨੂੰ ਲਾਜ਼ਮੀ ਬਣਾਉਣਾ ਜੀ ਤੇ ਤੇ ਵੱਡਾ ਮੋਰਚਾ ਵੀ ਲੱਗਿਆ, ਸਾਰਾ ਕੁਝ ਚੱਲੀ ਜਾ ਰਿਹਾ ਸੀ। ਤੋਂ ਪਹਿਲਾਂ ਸੈਂਟਰ ਗੌਰਮੈਂਟ ਇਸ ਗੱਲ ਨੂੰ ਮੰਨ ਵੀ ਗਈ ਸੀ, ਹੁਣ ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਨਾ ਕਾਨਾ ਕਰ ਰਹੀ ਹੈ। ਇਹਦਾ ਹੱਲ ਤਾਂ ਇਹੀ ਹੈ ਕਿ ਜੇ ਨਾਲੇ ਤਾਂ ਸਰਕਾਰਾਂ ਵੀ ਸੌਖੀਆਂ ਰਹਿਣਗੀਆਂ ਤੇ ਜ਼ਿਮੀਂਦਾਰ ਵੀ ਸੌਖਾ ਰਹੂਗਾ ਤੇ ਸਾਡੀ ਜ਼ਮੀਨ ਵੀ ਬਚੂ, ਸਾਡਾ ਪਾਣੀ ਵੀ ਬਚੂ।